ਜੇ ਪਰਮਾਤਮਾ ਦੀਆਂ ਦਾਤਾਂ ਨੂੰ ਵੇਖਣਾ ਚਾਹੁੰਦੇ ਹੋ, ਗਿਣਨਾ ਚਾਹੁੰਦੇ ਹੋ, ਇੱਕ ਕਾਪੀ ਰੱਖੋ ਤੇ ਇੱਕ ਪਾਸੇ ਉਹ ਦਾਤਾਂ ਲਿਖ ਲਓ ਜੋ ਤੁਹਾਨੂੰ ਮਿਲ ਗਈਆਂ ਨੇ, ਤੇ ਇੱਕ ਪਾਸੇ ਉਹ ਲਿਖ ਲਓ ਜੋ ਤੁਹਾਨੂੰ ਨਹੀਂ ਮਿਲੀਆਂ। ਤੇ ਸੁਖਮਨੀ ਸਾਹਿਬ ਪਾਵਨ ਬਾਣੀ ਹੈ ਨਾ ਅਸ਼ਟਪਦੀ, ਉਹ ਸਾਹਮਣੇ ਰੱਖੋ। ਜੇ ਪ੍ਰਸਾਦ ਛੱਤੀ ਅੰਮ੍ਰਿਤ ਕਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜੋ ਮਿਲਿਆ ਉਹ ਇੱਕ ਪਾਸੇ ਕਾਗਜ਼ ਤੇ ਲਿਖਦੇ ਰਹੋ, ਤੇ ਜੋ ਨਹੀਂ ਮਿਲਿਆ ਉਹ ਦੂਜੇ ਪਾਸੇ ਉਹ ਲਿਖਦੇ ਰਹੋ। ਯਕੀਨ ਰੱਖਿਆ ਜੇ, ਜੋ ਮਿਲਿਆ ਨਾ, ਨਾ ਮਿਲੀਆਂ ਪਦਾਰਥਾਂ ਵਸਤੂਆਂ ਤੋਂ ਕਈ ਗੁਣਾ ਜ਼ਿਆਦਾ ਜੋ ਸਾਨੂੰ ਮਿਲ ਚੁੱਕੇ ਆ ਜਾਂ ਮਿਲ ਰਿਹਾ। ਤੇ ਜੋ ਨਹੀਂ ਮਿਲਿਆ ਉਹ ਦੋ ਹੋਣਗੀਆਂ, ਚਾਰ ਵਸਤੂਆਂ ਹੋਣਗੀਆਂ, ਪੰਜ ਹੋਣਗੀਆਂ, ਦਸ ਹੋਣਗੀਆਂ ਬਸ। ਤੇ ਜੋ ਮਿਲ ਗਿਆ ਉਹਦੀ ਕੀਮਤ ਨਹੀਂ, ਉਹਦੀ ਗਿਣਤੀ ਨਹੀਂ। ਇਹ ਪੜਚੋਲਣ ਦਾ ਇੱਕ ਤਰੀਕਾ ਹੈ। ਕਦੇ ਘਰ ਵਿੱਚ ਇਹ ਵਰਤ ਕੇ ਵੇਖਿਓ ਇਹ।